ਸੇਂਟ ਸੋਲਜਰ ਸਕੂਲ ਵੱਲੋਂ ਸਾਨੂੰ ਇੱਕ ਰਿਕੁਐਸਟ ਆਈ ਸੀ ਖਾਲਸਾ ਏਡ ਨੂੰ ਕਿ ਉਹ ਇਹ ਵਾਲਾ ਸਕੂਲ ਵੀ ਅਡਾਪਟ ਕਰਨ। ਉਹ ਪਿੱਛੇ ਹੜ੍ਹ ਆ ਗਏ, ਬੜਾ ਕੁਝ ਸੇਵਾਵਾਂ ਚੱਲਦੀਆਂ ਰਹੀਆਂ ਤੇ ਉਹ ਸਾਰਾ ਪ੍ਰੋਸੈਸ ਅਜੇ ਅੱਗੇ ਨਹੀਂ ਵਧ ਪਾਇਆ। ਤੇ ਬਾਈ ਦਾ ਟਾਈਮ ਬੀਇੰਗ ਇਹਨਾਂ ਨੇ ਰਿਕੁਐਸਟ ਕੀਤੀ ਕਿ ਸਾਡੇ 20 ਬੱਚੇ ਜਾਂ 22 ਬੱਚੇ ਤੁਸੀਂ ਅਡਾਪਟ ਕਰੋ, ਜਿਹੜੇ ਬਹੁਤ ਹੀ ਲੋੜਵੰਦ ਪਰਿਵਾਰਾਂ ਵਿੱਚੋਂ ਹੈਗੇ ਨੇ। ਤੇ ਖਾਲਸਾ ਏਡ ਦੀ ਟੀਮ ਨੇ, ਖਾਸ ਕਰ ਜਿਹੜੀ ਨਵੀਂ ਟੀਮ ਆਈ ਹੈ, ਉਹਨਾਂ ਨੇ ਇਸ ਸਾਲ ਉਹਨਾਂ 22 ਬੱਚਿਆਂ ਦਾ ਵੇਰਵਾ ਲਿਆ, ਉਹਨਾਂ ਦੀ ਡੋਰ ਟੂ ਡੋਰ ਵੈਰੀਫਿਕੇਸ਼ਨ ਕਰਾਈ ਹੈ ਤਾਂ ਕਿ ਅਸੀਂ ਵੈਲੀਡੇਟ ਕਰ ਸਕੀਏ ਕਿ ਸੰਗਤ ਦਾ ਜਿਹੜਾ ਪੈਸਾ ਆ ਰਿਹਾ ਹੈ, ਉਹ ਸਹੀ ਮਾਇਨੇ ਵਿੱਚ ਲੋੜਵੰਦਾਂ ਵਾਸਤੇ ਲੱਗ ਰਿਹਾ ਜਾਂ ਨਹੀਂ ਲੱਗ ਰਿਹਾ। ਤੇ ਆਪਣੀ ਜਿਹੜੀ ਵੈਰੀਫਿਕੇਸ਼ਨ ਵਾਲੀ ਟੀਮ ਹੈ, ਉਹਨਾਂ ਸੱਜਣਾਂ ਨੇ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਵੈਰੀਫਿਕੇਸ਼ਨ ਕੀਤੀ ਤੇ ਉਹ 22 ਬੱਚਿਆਂ ਦੀ ਜਿਹੜੀ ਸਕੂਲ ਫੀਸ ਹੈ, ਐਜੂਕੇਸ਼ਨ ਫੀਸ, ਸਕੂਲ ਫੀਸ, ਉਹ ਸਾਰਾ ਆਪਾਂ ਸੇਂਟ ਸੋਲਜਰ ਸਕੂਲ ਨੂੰ, ਉਹਨਾਂ ਨੂੰ ਅਸੀਂ ਪ੍ਰੋਵਾਈਡ ਕਰ ਰਹੇ ਹਾਂ। ਤੇ ਇਸ ਸਾਲ ਆਪਾਂ ਸੰਗਤ ਦੇ ਸਹਿਯੋਗ ਨਾਲ ਜਿਹੜੇ ਬੱਚਿਆਂ ਨੂੰ ਆਪਾਂ ਅਕੋਮੋਡੇਟ ਨਹੀਂ ਕਰ ਸਕਦੇ ਆਪਣੇ ਸਕੂਲ 'ਚ, because ਆਪਣੀ ਸੀਟਿੰਗ ਕੈਪੈਸਿਟੀ ਇੱਕ ਲਿਮਿਟਿਡ ਹੁੰਦੀ ਹੈ ਹਰ ਸਕੂਲ ਦੀ, ਤੇ ਉਸ ਤੋਂ ਉਰੇ ਜਾ ਕੇ ਜਿਹੜਾ ਸਾਡਾ ਐਜੂਕੇਸ਼ਨ ਪ੍ਰੋਗਰਾਮ ਹੈ, ਜੋ ਬਹੁਤ ਵੱਡੇ ਲੈਵਲ 'ਚ ਇੰਡੀਆ ਵਿੱਚ ਚੱਲ ਰਿਹਾ ਹੈ, ਜਿਸ 'ਚ ਸਿੱਕਲੀਗਰ ਸਿੱਖ ਐਜੂਕੇਸ਼ਨ ਪ੍ਰੋਗਰਾਮ ਚੱਲ ਰਿਹਾ ਹੈ, ਵਣਜਾਰਿਆਂ ਦਾ ਚੱਲ ਰਿਹਾ, ਬਾਕੀ ਲੋੜਵੰਦਾਂ ਪਰਿਵਾਰਾਂ ਦਾ ਚੱਲ ਰਿਹਾ, ਤੇ ਜਿਹੜੇ ਆਪਣੇ ਸਿੱਖ ਭਾਈਚਾਰਾ ਹੈਗਾ ਜਾਂ ਲੋੜਵੰਦ ਪਰਿਵਾਰ ਨੇ ਪੰਜਾਬ ਦੇ, ਉਹਨਾਂ ਦੀ ਰਿਕੁਐਸਟ ਆਉਂਦੀ ਹੈ, ਐਜੂਕੇਸ਼ਨ ਟੀਮ ਸਾਰਾ ਵੈਲੀਡੇਟ ਕਰਦੀ ਹੈ, ਇੱਕ ਪ੍ਰੋਸੈਸ ਦੇ ਥਰੂ ਉਹ ਲੰਘਦਾ ਹੈਗਾ। ਉਸ ਤੋਂ ਬਾਅਦ ਅਪਰੂਵਲਸ ਹੋਣ ਤੋਂ ਬਾਅਦ ਆਪਾਂ ਉਹ ਸਾਰੀ ਅਪਰੂਵ ਕਰਦੇ ਹਾਂ। ਤੇ ਸਾਨੂੰ ਬਹੁਤ ਖੁਸ਼ੀ ਹੈ, ਪੰਜਾਬ ਲਈ, ਗੁਰਾਂ ਦੀ ਧਰਤੀ ਲਈ, ਆਪਣੇ ਦੇਸ਼ ਲਈ ਆਪਾਂ ਕੰਮ ਕਰ ਰਹੇ ਹਾਂ।